I feel anyone that comes to Canada, the one thing they'll always do is Niagara Falls. For me, family trips are about being together, sitting face to face and talking. These are the things you remember. I think we made a new memory today.
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਪ੍ਰੋਗਰਾਮ ਖਾਸ ਮੁਲਾਕਾਤ ਤੇ ਅੱਜ ਦੇ ਇਸ ਖਾਸ ਮੁਲਾਕਾਤ ਪ੍ਰੋਗਰਾਮ ਦੇ ਵਿੱਚ ਖਾਸ ਗੱਲਬਾਤ ਕਰਨ ਜਾ ਰਹੇ ਹਾਂ ਕਬੱਡੀ ਦੀ ਖੇਡ ਨੂੰ ਲੈ ਕੇ। ਪੰਜਾਬ ਦੀ ਬਹੁਤ ਹੀ ਫੇਮਸ ਖੇਡ ਹੈ ਤੇ ਇਸ ਦੇ ਅੱਜ ਦੇ ਸਮੇਂ ਦੇ ਵਿੱਚ ਕੀ ਹਾਲਾਤ ਬਣ ਚੁੱਕੇ ਨੇ ਜਾਂ ਕਦੋਂ ਕਬੱਡੀ ਦੀ ਸ਼ੁਰੂਆਤ ਹੋਈ ਸੀ, ਇਸ ਸਭ ਦੇ ਬਾਰੇ ਪ੍ਰੋਗਰਾਮ ਦੇ ਵਿੱਚ ਗੱਲਾਂ ਬਾਤਾਂ ਕੀਤੀਆਂ ਜਾਣਗੀਆਂ। ਗੱਲਬਾਤ ਕਰਨ ਦੇ ਲਈ ਮੇਰੇ ਨਾਲ ਸਟੂਡੀਓ ਦੇ ਵਿੱਚ ਅੱਜ ਮੌਜੂਦ ਨੇ ਜਗਤ ਪੰਜਾਬੀ ਸਭਾ ਦੇ ਚੇਅਰਮੈਨ ਸਰਦਾਰ ਅਜੈਬ ਸਿੰਘ ਚੱਠਾ ਜੀ ਤੇ ਉਹਨਾਂ ਦੇ ਨਾਲ ਨਾਲ ਜਗਤ ਪੰਜਾਬੀ ਸਭਾ ਦੇ ਪ੍ਰਧਾਨ ਸਰਦਾਰ ਸਰਦੂਲ ਸਿੰਘ ਥਿਆਰਾ ਜੀ, ਜੋ ਕਿ ਕਬੱਡੀ ਦੇ ਉੱਤੇ ਚਾਨਣਾ ਪਾਉਣਗੇ, ਆਪਣੇ ਵਿਚਾਰ ਨੇ ਤੁਹਾਡੇ ਸਾਰਿਆਂ ਦੇ ਨਾਲ ਸਾਂਝੇ ਕਰਨਗੇ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਤੇ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਵਾਗਤ ਹੈ ਹਮਦਰਦ ਟੀਵੀ ਦੇ ਸਟੂਡੀਓ ਦੇ ਵਿੱਚ ਤੇ ਅਜੈਬ ਚੱਠਾ ਜੀ, ਤੁਹਾਡੇ ਤੋਂ ਪ੍ਰੋਗਰਾਮ ਦੀ ਸ਼ੁਰੂਆਤ ਕਰਨੀ ਚਾਹਾਂਗੇ ਕਿ ਕਬੱਡੀ ਜਿਹੜੀ ਇੱਕ ਬਹੁਤ ਹੀ ਵਧੀਆ ਖੇਡ ਹੈ ਤੇ ਇਹਦੀ ਜੇ ਹਿਸਟਰੀ ਦੀ ਗੱਲ ਕਰੀਏ, ਇਤਿਹਾਸ ਇਹਦਾ ਕਬੱਡੀ ਦਾ, ਕਦੋਂ ਸ਼ੁਰੂਆਤ ਹੋਈ ਸੀਗੀ ਇਹਦੀ?
ਗੁਰਜੀਤ ਜੀ, ਇਹਦੇ ਬਾਰੇ ਨਾ ਜੀ ਕਬੱਡੀ ਦੀ ਕਦੋਂ ਸ਼ੁਰੂਆਤ ਹੋਈ ਕੋਈ ਤਰੀਕ ਪੱਕੀ ਪਤਾ ਹੈ ਨਹੀਂ ਗੀ, ਪਰ ਕਿਹਾ ਜਾਂਦਾ ਵੀ ਤਕਰੀਬਨ ਅੱਜ ਤੋਂ 4000 ਸਾਲ ਪਹਿਲਾਂ ਇਹ ਕਬੱਡੀ ਦੀ ਸ਼ੁਰੂਆਤ ਹੋਈ ਸੀਗੀ ਤੇ ਕਿਹਾ ਜਾਂਦਾ ਵੀ ਮਹਾਭਾਰਤ ਵੇਲੇ ਵੀ ਇਹਦਾ ਜ਼ਿਕਰ ਆਉਂਦਾ ਹੈਗਾ ਵਾ ਜੇ ਉਸ ਵੇਲੇ ਇਹਦੀ ਸ਼ੁਰੂਆਤ ਹੋਈ ਸੀਗੀ, ਜਿਹੜੀ ਇਹਦੀ ਇਹ ਗੱਲ ਕਰਦੇ ਆ। ਉਸ ਤੋਂ ਬਾਅਦ ਇਹਦੇ ਕੋਈ ਨਿਯਮ ਤੇ ਰੂਲ ਨਹੀਂ ਹੁੰਦੇ ਸੀਗੇ। ਸਭ ਤੋਂ ਪਹਿਲਾਂ ਜਿਹੜਾ ਪੁਰਾਣੀਆਂ ਫੌਜਾਂ ਲੜਦੀਆਂ ਹੁੰਦੇ ਸੀ ਨਾ, ਲੋਕ ਯੋਧੇ ਲੜਦੇ ਹੁੰਦੇ ਸੀਗੇ, ਹੱਥੀਂ ਲੜਦੇ ਸੀ, ਤਰਵਾਲਾਂ ਲੜਦੇ ਸੀਗੇ। ਇਹ ਬੰਦਿਆਂ ਦੇ ਵਿੱਚ ਤਾਕਤ ਭਰਨ ਲਈ, ਫੁਰਤੀ ਭਰਨ ਲਈ, ਐਕਸਰਸਾਈਜ਼ ਦੇ ਤੌਰ ਤੇ ਹੀ ਸ਼ੁਰੂ ਹੋਈ ਸੀ ਲੜਾਈ। ਲੜਨ ਵਾਲੇ ਯੋਧਿਆਂ ਨੇ ਸ਼ੁਰੂਆਤ ਕੀਤੀ ਸੀ ਕਬੱਡੀ ਦੀ ਗੇਮ ਤੇ 1923 ਦੇ ਵਿੱਚ ਸਭ ਤੋਂ ਪਹਿਲੀ ਵਾਰੀ ਇਹਦੇ ਕੁਝ ਨਿਯਮ ਬਣੇ ਹੈਗੇ ਆ ਤੇ 1970 ਦੇ ਵਿੱਚ ਇਹਦੀ ਇੱਕ ਫੈਡਰੇਸ਼ਨ ਬਣੀ ਸੀਗੀ ਤੇ 1970 ਸ਼ਾਇਦ 50 'ਚ ਬਣੀ ਸੀਗੀ। 1950 ਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ ਹੈਗੀ ਆ ਕਬੱਡੀ ਇੰਡੀਆ ਦੇ ਵਿੱਚ ਉਹਦੀ ਫੈਡਰੇਸ਼ਨ ਬਣੀ ਹੈਗੀ ਆ ਤੇ ਜਿਹੜੀ ਇੰਟਰਨੈਸ਼ਨਲ ਫੈਡਰੇਸ਼ਨ ਜੋ ਸੁਣਦੇ ਹੈਗੇ ਆ, ਸ਼ਾਇਦ ਉਹ 1979 ਦੇ ਵਿੱਚ ਸੁਣਦੇ ਹੈਗੇ ਆ, ਸ਼ਾਇਦ ਪਹਿਲਾਂ ਪਤਾ ਤਾਂ ਮੈਨੂੰ ਪਤਾ ਨਹੀਂਗਾ। ਉਸ ਤੋਂ ਬਾਅਦ ਦੀ ਇਹਦੀ ਬੈਕਗ੍ਰਾਉਂਡ ਜਿਹੜੀ ਸਿਰਫ ਇੰਨੀ ਕੁ ਮੈਨੂੰ ਪਤਾ ਜੀ।
ਓਕੇ, ਤੇ ਸਰ, ਕਬੱਡੀ ਦੀਆਂ ਅਲੱਗ-ਅਲੱਗ ਕਿਸਮਾਂ ਵੀ ਹੁੰਦੀਆਂ ਨੇ ਜਾਂ ਇੱਕੋ ਤਰ੍ਹਾਂ ਦੀ ਹੁੰਦੀ ਆ? ਕੀ ਮਤਲਬ ਇਹਦਾ ਕੀ ਹੁੰਦਾ ਆ?
ਜਿਹੜਾ ਸਾਨੂੰ ਜਿਹੜੇ ਕੋਲ ਤਾਂ ਅਸੀਂ ਖੇਡ 40 45 ਸਾਲ ਤੋਂ ਬਾਅਦ ਸਾਨੂੰ ਤਾਂ ਦੋ ਕਿਸਮਾਂ ਹੀ ਪਤਾ ਹੈਗਾ। ਇੱਕ ਜਿਹਨੂੰ ਪੰਜਾਬ ਸਟਾਈਲ ਕਹਿੰਦੇ ਆ ਤੇ ਨਾਲ ਸਰਕਲ ਸਟਾਈਲ ਕਹਿੰਦੇ ਆ, ਦੂਸਰੀ ਨੂੰ ਨੈਸ਼ਨਲ ਸਟਾਈਲ ਕਹਿੰਦੇ ਹੈਗੇ ਆ। ਇਹ ਦੋ ਕਿਸਮਾਂ ਤਾਂ ਪੱਕੀਆਂ ਹੈਗੀਆਂ। ਉਦੋਂ ਬਿਨਾਂ ਗੁੰਗੀ, ਸੌਂਚੀ ਅਲੱਗ-ਅਲੱਗ ਖੇਤਰਾਂ 'ਚ ਖੇਡੀ ਜਾਂਦੀਆਂ। ਕਬੱਡੀਆਂ ਦੀਆਂ ਹੋਰ ਕਿਸਮਾਂ ਵੀ ਹੈਗੀਆਂ ਵਾ। ਜਿਹੜੀਆਂ ਮੇਨ ਪਾਪੂਲਰ ਹੈਗੀਆਂ ਵਾ ਉਹ ਨੈਸ਼ਨਲ ਸਟਾਈਲ, ਜੇ ਹਿੰਦੁਸਤਾਨ 'ਚ ਦੇਖੋ, ਪੰਜਾਬ ਤੋਂ ਬਾਹਰ ਵੀ ਹੋਰ ਸਟੇਟਾਂ 'ਚ ਖੇਡਦੇ, ਉਹ ਨੈਸ਼ਨਲ ਸਟਾਈਲ ਖੇਡਦੇ ਹੈਗੇ ਆ। ਤੇ ਜਿਹੜੀ ਪੰਜਾਬ ਸਟਾਈਲ ਕਬੱਡੀ ਸੀਗੀ, ਉਹ ਪੰਜਾਬ ਤੇ ਹਰਿਆਣੇ ਵਾਲੇ ਖੇਡਦੇ ਨੇ ਸਰਕਲ ਸਟਾਈਲ, ਤੇ ਇਹਨੂੰ ਪੰਜਾਬ ਸਟਾਈਲ, ਦੋ ਕਿਸਮਾਂ ਦਾ ਜ਼ਿਆਦਾ ਸਾਡੇ ਪਪੂਲਰ ਹੈਗੀਆਂ ਜੀ।
ਓਕੇ, ਤੇ ਥਿਆਰਾ ਸਰ, ਜਿਵੇਂ ਕਿ ਚੱਠਾ ਸਰ ਨੇ ਦੱਸਿਆ ਕਿ ਬਹੁਤ ਪੁਰਾਣੀ ਖੇਡ ਹੈਗੀ ਹੈ ਜਿਹੜੀ ਕਬੱਡੀ ਦੀ ਹੈ, ਤਾਂ ਅੱਜ ਕੱਲ੍ਹ ਦੇ ਟਾਈਮ ਦੀ ਗੱਲ ਕਰੀਏ ਤਾਂ ਤੁਹਾਨੂੰ ਲੱਗਦਾ ਕਿ ਇਸ ਖੇਡ ਨੂੰ ਉਸੇ ਤਰ੍ਹਾਂ ਹੀ ਬਰਕਰਾਰ ਰੱਖਿਆ ਗਿਆ ਆ?
ਜਿਹੜੀ ਕਬੱਡੀ ਖੇਲ ਆ ਜੀ, ਇਹੋ ਜਦੋਂ ਅਸੀਂ ਛੋਟੇ ਹੁੰਦੇ ਖੇਡਦੇ ਹੁੰਦੇ ਸੀ, ਦੇਖਦੇ ਹੁੰਦੇ ਸੀ, ਉਦੋਂ ਸਭ ਤੋਂ ਸਸਤੀ ਗੇਮ ਇਹੋ ਸੀ। ਤੁਹਾਨੂੰ ਇੱਕ ਲੰਗੋਟ ਚਾਹੀਦਾ ਤੇ ਇੱਕ ਕਛਹਿਰਾ ਚਾਹੀਦਾ, ਖੇਤਾਂ 'ਚ ਖੇਡ ਲੈਂਦੇ ਸੀ। ਤੇ ਉਸ ਟਾਈਮ ਜਿਹੜੇ ਪਲੇਅਰ ਜਿੱਤਦੇ ਵੀ ਹੁੰਦੇ ਸੀ, ਉਹਨਾਂ ਨੂੰ ਬਨੈਣਾਂ, ਸਾਬਣ ਤੇ ਜਿਹੜੀ ਟੀਮ ਟੌਪ ਦੀ ਹੋਵੇ ਉਹਨਾਂ ਨੂੰ ਸ਼ੀਲਡ ਮਿਲਦੀ ਹੁੰਦੀ ਸੀ। ਅੱਜ ਕੱਲ੍ਹ ਤਾਂ ਕਬੱਡੀ ਬਹੁਤ ਮਹਿੰਗੀ ਹੋ ਗਈ ਆ, ਇਹ ਕਰੋੜਾਂ ਦੀ ਖੇਲ ਆ ਹੁਣ। ਮਤਲਬ ਜੇ ਤੁਸੀਂ ਇਸ ਸਾਲ ਦੇ ਵਿੱਚ ਟੀਮ ਬਣਾਉਣੀ ਹੋਵੇ ਜਾਂ ਜਿਨ੍ਹਾਂ ਕਲੱਬਾਂ ਨੇ ਇਸ ਸਾਲ 'ਚ ਟੀਮਾਂ ਓਨਟਾਰੀਓ 'ਚ ਬਣਾਈਆਂ, they talking about half million dollar.
ਜੀ ਓਕੇ।
ਸੋ ਇਸ ਕਰਕੇ ਕਬੱਡੀ ਬਹੁਤ ਮਹਿੰਗੀ ਆ, ਪਰ ਜਿੰਨਾ ਮਨੋਰੰਜਨ ਕਬੱਡੀ ਕਰਾ ਸਕਦੀ ਆ ਪੰਜਾਬੀਆਂ ਦਾ, ਹੋਰ ਕੋਈ ਖੇਲ ਨਹੀਂ ਕਰਾ ਸਕਦੀ। ਤੁਸੀਂ ਦੇਖ ਲਓ, ਜਿੰਨੇ ਟੂਰਨਾਮੈਂਟ ਹੁੰਦੇ ਆ ਇੱਥੇ, ਮੇਰੇ ਖਿਆਲ 6-7 ਟੂਰਨਾਮੈਂਟ ਹੁੰਦੇ ਆ ਤੇ ਸਾਰੇ ਟੂਰਨਾਮੈਂਟ ਭਰੇ ਹੁੰਦੇ ਆ, ਕਿ ਹਾਲਾਂਕਿ ਜਿਹੜੇ ਬਜ਼ੁਰਗ ਸਾਡੇ ਆ ਕਬੱਡੀ ਨੂੰ ਪ੍ਰੇਮ ਕਰਦੇ ਆ, ਉਹ ਟਿਕਟਾਂ ਲੈ ਕੇ ਆਉਂਦੇ ਆ। ਟਿਕਟਾਂ ਲੈ ਕੇ ਸਾਰਾ ਦਿਨ ਮਨੋਰੰਜਨ ਕਰਦੇ ਆ। ਬਹੁਤ ਵਧੀਆ ਖੇਲ ਆ ਤੇ ਪੰਜਾਬੀਆਂ ਦੀ ਹਰਮਨ ਪਿਆਰੀ ਖੇਲ ਆ।
ਓਕੇ, ਤਾਂ ਅਜਾਇਬ ਚੱਠਾ ਜੀ, ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਕਬੱਡੀ ਜਿਵੇਂ ਪੰਜਾਬ ਦੇ ਵਿੱਚ ਤਾਂ ਨਾ ਕਾਫੀ ਜ਼ਿਆਦਾ ਇਹਦੇ ਚਰਚੇ ਰਹਿੰਦੇ ਨੇ, ਤੇ ਇੰਟਰਨੈਸ਼ਨਲ ਲੈਵਲ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਕਦੋਂ ਸ਼ੁਰੂਆਤ ਹੋਈ ਸੀ?
ਸਭ ਤੋਂ ਪਹਿਲਾਂ ਨਾ ਜੀ ਪੰਜਾਬ ਸਟਾਈਲ ਜਿਹੜੀ ਕਬੱਡੀ ਆ, ਪਿੰਡਾਂ ਦੇ ਮੁੰਡੇ ਦੂਜੇ ਪਿੰਡਾਂ ਨਾਲ ਖੇਡਦੇ ਰਹੇ ਹੈਗੇ ਆ। ਮੁੜ ਕੇ ਬਲਾਕਾਂ ਦੇ ਇੱਕ ਬਲਾਕ ਦੇ ਦੂਜੇ ਬਲਾਕਾਂ ਨਾਲ ਖੇਡਦੇ ਰਹੇ ਹੈਗੇ ਆ, ਤੇ ਉਸ ਤੋਂ ਬਾਅਦ ਜ਼ਿਲ੍ਹਿਆਂ ਦੇ ਆਪਸ ਵਿੱਚ ਜ਼ਿਲ੍ਹਿਆਂ ਨਾਲ ਖੇਡਦੇ ਰਹੇ ਹੈਗੇ ਆ। ਪੰਜਾਬ ਚੈਂਪੀਅਨਸ਼ਿਪ ਤੱਕ ਹੀ ਇਹ ਮਹਿਫੂਜ਼ ਸੀਗੀ। ਉਸ ਤੋਂ ਬਾਅਦ ਕੁਝ ਮੈਚ ਜਿਵੇਂ ਸ਼ੋਅ ਮੈਚ ਹੋ ਗਏ, ਹਰਿਆਣੇ ਵਾਲੇ ਪੰਜਾਬ ਨਾਲ ਖੇਡਣ, ਪੰਜਾਬ ਵਾਲੇ ਹਰਿਆਣਾ ਨਾਲ ਖੇਡਣ, ਜਾਂ ਕੁਝ ਮੁੰਡੇ ਕੁਝ ਇਕੱਠੇ ਹੋ ਕੇ ਇੱਕ ਸ਼ੋਅ ਮੈਚ ਆਪਸ ਵਿੱਚ ਖੇਡਦੇ ਰਹੇ ਹੈਗੇ ਆ। ਜਿਹੜਾ ਅੰਤਰਰਾਸ਼ਟਰੀ ਮੈਚ ਦੀ ਸ਼ੁਰੂਆਤ ਕਹਿ ਸਕਦੇ ਹੈਗੇ ਆ, ਉਹ 1974 ਜਾਂ 1973, 1973 ਦੇ ਵਿੱਚ ਇੰਗਲੈਂਡ ਦੀ ਟੀਮ ਜਿਹੜੀ ਹੈਗੀ ਆ, ਉਹ ਖੇਡਣ ਪੰਜਾਬ ਵਿੱਚ ਗਈ ਸੀ। ਸਰ ਮੁਖਤਾਰ ਸਿੰਘ ਜੀ ਉਦੋਂ ਸੈਕਟਰੀ ਸੀਗੇ ਸਪੋਰਟਸ ਦੇ, ਉਹ ਇੰਗਲੈਂਡ ਚ ਆਏ ਤੇ ਉਹ ਇਨਵਾਈਟ ਕਰਕੇ ਗਏ ਸੀ ਇਹਨਾਂ ਦੀ ਟੀਮ ਨੂੰ। ਜਦੋਂ 73 'ਚ ਇਹ ਖੇਡਣ ਗਏ ਹੈਗੇ ਆ ਤੇ ਉਹਨਾਂ ਨੇ ਸੱਦਿਆ ਇਹਨਾਂ ਨੂੰ, ਤੇ 74 ਵਿੱਚ ਪਹਿਲੀ ਵਾਰੀ ਟੀਮ ਆਈ ਸੀਗੀ। ਉਸ ਤੋਂ ਬਾਅਦ ਲਗਾਤਾਰ ਹੀ ਸਮਝੋ ਅੰਤਰਰਾਸ਼ਟਰੀ ਟੂਰਨਾਮੈਂਟਾਂ ਦਾ ਮੈਚ ਸ਼ੁਰੂਆਤ ਜਿਹੜਾ ਹੈਗਾ 1973 ਤੇ 74 ਵਾਲੀਆਂ ਟੀਮਾਂ ਨੇ ਸ਼ੁਰੂ ਕੀਤਾ। ਪਰ ਇਸ ਤੋਂ ਪਹਿਲਾਂ ਥੋੜਾ ਜਿਹਾ ਹੋਰ ਮੈਂ ਦੱਸ ਦਵਾਂ, ਇੱਕ ਪਾਕਿਸਤਾਨ ਦੀ ਟੀਮ 1953, 1954, 1957 ਚ ਆਈ ਹੈਗੀ ਆ। ਇਹ ਆਪਸ ਵਿੱਚ ਕੁਝ ਮੈਚ ਖੇਡੇ ਆ, ਲਾਹੌਰ ਵੀ ਖੇਡੇ ਹੈਗੇ ਆ, ਇਹਨੇ ਇੰਡੀਆ 'ਚ ਵੀ ਖੇਡੇ ਹੈਗੇ ਆ, ਪਰ ਲਗਾਤਾਰ ਤਾਂ ਇਸ ਕਰਕੇ ਨਹੀਂ ਬਣਾ ਸਕੇ, ਦੋਵਾਂ ਦੇਸ਼ਾਂ ਦੇ ਸੰਬੰਧ ਚੰਗੇ ਨਹੀਂ ਸੀਗੇ। ਪਰ ਜਿਹੜੇ 1974 ਤੋਂ ਬਾਅਦ ਜਿਹੜੇ ਲਗਾਤਾਰ ਹੀ ਮੈਚ ਹੋਈ ਜਾਂਦੇ ਹੈਗੇ ਆ, ਜਿਹੜੇ ਇੰਗਲੈਂਡ ਨਾਲ ਹੋਏ, ਇੰਡੀਆ ਦੇ ਹੋਏ, ਕੈਨੇਡਾ 'ਚ ਆਉਣ ਲੱਗ ਪਏ, 78 ਦੇ ਵਿੱਚ ਆਉਣ ਲੱਗ ਪਏ, ਅਮਰੀਕਾ 'ਚ ਆਉਣ ਲੱਗ ਪਏ, ਇਹ ਸਮਝ ਸਕਦਾ ਵੀ ਉਦੋਂ ਇਹ ਇੰਟਰਨੈਸ਼ਨਲ ਗੇਮ ਉਦੋਂ ਬਾਅਦ ਬਣੀ ਹੈ।
ਓਕੇ, ਤੇ ਥਿਆਰਾ ਸਰ, ਜਿਵੇਂ ਕਿ ਤੁਸੀਂ ਦੱਸਿਆ ਕਿ ਅੱਜ ਕੱਲ ਵੀ ਹਨਾ ਕਬੱਡੀ ਨੂੰ ਬਹੁਤ ਜ਼ਿਆਦਾ ਪਿਆਰ ਕੀਤਾ ਜਾਂਦਾ, ਤਾਂ ਇੱਧਰ ਕੈਨੇਡੀਅਨ ਬੋਰਨ ਬੱਚਿਆਂ ਦੀ ਗੱਲ ਕੀਤੀ ਜਾਵੇ ਤਾਂ ਕੀ ਉਹ ਵੀ ਇੰਟਰਸਟ ਰੱਖਦੇ ਨੇ?
ਹੁਣ ਨਵਾਂ ਸੀਜ਼ਨ ਸ਼ੁਰੂ ਹੋਇਆ ਨਾ, ਬਹੁਤ ਸਾਰੇ ਆਪਣੇ ਸਕੂਲਾਂ ਦੇ ਵਿੱਚ ਇੱਥੇ ਕਬੱਡੀ ਖੇਲੀ ਜਾਂਦੀ ਹੈ ਤੇ ਇੱਥੇ ਦੇ ਯੰਗ ਜਨਰੇਸ਼ਨ ਜਿਹੜੀ ਆ ਉਹ ਤਿਆਰ ਹੋ ਜਾਂਦੀ ਆ, ਕਿਉਂਕਿ ਹੁਣ ਇਹੋ ਆਲਮੋਸਟ ਜਿੱਦਾਂ ਬੇਸਬਾਲ ਵਾਲੇ, ਹਾਕੀ ਵਾਲੇ, ਵਾਲੀਬਾਲ ਵਾਲੇ, ਬਾਸਕਟਬਾਲ ਵਾਲੇ ਬੰਦੇ ਪਲੇਅਰ ਪੈਸੇ ਬਣਾਉਂਦੇ ਆ, ਕਬੱਡੀ 'ਚ ਓਨੇ ਪੈਸੇ ਤਾਂ ਨਹੀਂ ਤੱਕ ਬਣਦੇ, ਪਰ ਹੁਣ ਇਹੋ ਪੈਸੇ ਬਣਾਉਣ ਲੱਗ ਪਏ ਆ। ਵੱਡੇ ਵੱਡੇ ਪਲੇਅਰ ਇੱਥੋਂ ਮੇਰਾ ਖਿਆਲ ਦਾ ਸਾਲ ਦਾ ਇੱਕ ਸੀਜ਼ਨ ਦਾ ਲੱਖ ਲੱਖ ਡਾਲਰ ਲੈ ਕੇ ਜਾਂਦੇ ਆ। It's lot of money, ਪਰ ਬਹੁਤ ਵਧੀਆ ਖੇਲ ਹੈ ਉਹ, ਬਹੁਤ ਵਧੀਆ ਮਨੋਰੰਜਨ ਆ। ਅਸੀਂ ਤਾਂ ਜਿੰਨੇ ਸਾਡੇ ਬਿਜ਼ਨਸਮੈਨ ਓਂਟੈਰੀਓ ਦੇ ਆ, ਇਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਆ ਕਿ ਉਹ ਬਹੁਤ ਸਾਰੀ ਮਾਇਕ ਸਹਾਇਤਾ ਕਰ ਦਿੰਦੇ ਆ। ਇਸ ਕਰਕੇ ਅਸੀਂ ਇੰਡੀਆ ਤੋਂ, ਪਾਕਿਸਤਾਨ ਤੋਂ, ਅਮਰੀਕਾ ਤੋਂ, ਇੰਗਲੈਂਡ ਤੋਂ ਵਧੀਆ ਵਧੀਆ ਪਲੇਅਰ ਆ ਕੇ ਖੇਡਦੇ ਆ ਇੱਥੇ, ਤਾਂ ਕਿ ਲੋਕਾਂ ਦਾ ਮਨੋਰੰਜਨ ਹੋ ਸਕੇ। ਤੇ ਇੱਥੇ ਸਭ ਤੋਂ ਪਹਿਲਾਂ ਜਿਹੜੀ ਕੈਨੇਡਾ ਦੇ ਵਿੱਚ ਓਂਟੈਰੀਓ ਕਬੱਡੀ ਫੈਡਰੇਸ਼ਨ ਬਣੀ ਸੀ, ਉਹਦੇ ਪਹਿਲੇ ਪ੍ਰਧਾਨ ਸਰਦਾਰ ਭਜਨ ਸਿੰਘ ਜੀ ਥਿੰਦ ਸਨ, ਜਿਨ੍ਹਾਂ ਨੇ ਕਿ ਫੈਡਰੇਸ਼ਨ ਦਾ ਨੀਂਹ ਰੱਖਣੀ ਗੱਲ ਕਰ ਸਕਦੇ ਹੋ ਤੁਸੀਂ, ਕਿਉਂਕਿ ਪਹਿਲੇ ਪ੍ਰਧਾਨ ਉਹ ਸੀ। ਉਹ ਤੋਂ ਬਾਅਦ ਦੇ ਵਿੱਚ ਬਹੁਤ ਸਾਰੇ ਆਏ, ਹਰ ਸਾਲ ਚੇਂਜ ਹੁੰਦੇ ਆ। ਤੇ ਅੱਜ ਕੱਲ ਸਾਡੀ ਟੀਮ 'ਚ ਖੇਲਿਆ ਪਲੇਅਰ ਤੀਰਥ ਸਿੰਘ ਗਾਖਲ, ਕੈਲੀਫੋਰਨੀਆ ਫੈਡਰੇਸ਼ਨ ਦਾ ਪ੍ਰਧਾਨ ਆ। ਤੇ ਸਾਡੇ ਬੰਤ ਸਿੰਘ ਜੀ ਨਿੱਜਰ, ਸਾਡੀ ਆਪਣੀ ਜਿਹੜੀ ਇੱਥੇ GTA club ਆ, ਉਹਦੇ ਹੁਣ ਸਭ ਕੁਝ ਹੌਲੀ ਸੋਲੀ ਆ। ਤੇ ਇਸ ਸਾਲ ਸਾਡੀ ਜਿਹੜੀ ਟੀਮ ਆ ਉਹ ਚੈਂਪੀਅਨ ਵੀ ਰਹੀ ਆ, ਕਿਉਂਕਿ ਸਭ ਤੋਂ ਜ਼ਿਆਦਾ ਟੂਰਨਾਮੈਂਟ ਇਹਨੇ ਜਿੱਤਿਆ।
ਓਕੇ, ਕੀ ਬਾਤ ਹੈ। ਤੇ ਕਬੱਡੀ ਦੇ ਜਿਵੇਂ ਕਈ ਬੱਚਿਆਂ ਨੂੰ ਨਹੀਂ ਨੌਲੇਜ ਹੁੰਦੀ ਹੈਗੀ, ਤਾਂ ਉਹਨਾਂ ਨੂੰ ਸਿੱਖਿਆ ਜਿਵੇਂ ਕੋਚਿੰਗ ਵਗੈਰਾ ਵੀ ਦਿੱਤੀ ਜਾਂਦੀ ਹੈ?
ਹਾਂਜੀ, ਪੀਲ ਦੇ ਵਿੱਚ ਕੋਚਿੰਗ ਸ਼ੁਰੂ ਹੋ ਜੀ ਹੁਣ।
ਓਕੇ ਜੀ। ਤੇ ਅਜਾਇਬ ਚੱਠਾ, ਜਿਵੇਂ ਤੁਸੀਂ ਦੱਸਿਆ ਇੰਟਰਨੈਸ਼ਨਲ ਕਬੱਡੀ ਜਿਵੇਂ 1974 ਦੀ ਤੁਸੀਂ ਗੱਲ ਕੀਤੀ ਹੈ, ਤਾਂ ਉਸ ਸਮੇਂ ਕੋਈ ਕੀ ਗੱਲ ਦੱਸਣੀ ਚਾਹੋਗੇ ਜਿਹੜੀ ਤੁਸੀਂ ਚਾਹੋਗੇ ਦਰਸ਼ਕਾਂ ਨੂੰ ਜਾਣਨੀ ਚਾਹੀਦੀ ਹੈ, ਜਾਂ ਪਲੇਅਰਸ ਦੇ ਬਾਰੇ ਕੁਝ ਹੋਰ ਦੱਸਣਾ ਚਾਹੁੰਦੇ ਹੋ?
ਉਸ ਵੇਲੇ ਜਿਹੜੀ ਸਭ ਤੋਂ ਵੱਡੀ ਗੱਲ ਹੈ, 15 ਪਲੇਅਰਾਂ ਦੀ ਟੀਮ ਜਿਹੜੀ ਹੈਗੀ ਨਾ ਜੀ ਇੰਗਲੈਂਡ ਵਿੱਚ ਖੇਡਣ ਆਈ ਸੀਗੀ। ਉਹਨਾਂ ਦੇ ਵਿੱਚ ਤਿੰਨ ਪਲੇਅਰ ਜਿਹੜੇ ਸੀਗੇ ਅੰਮ੍ਰਿਤਸਰ ਜ਼ਿਲ੍ਹੇ ਦੇ ਸੀਗੇ, ਜਿਨ੍ਹਾਂ ਵਿੱਚ ਸੱਤਾ, ਛੇ ਜੀਤਾ ਸਿਪਾਹੀ ਤੇ ਰਸਾਲਾ, ਇਹ ਤਿੰਨ ਅੰਮ੍ਰਿਤਸਰ ਦੇ ਸੀਗੇ ਤੇ ਦੋ ਬੰਦੇ ਕਪੂਰਥਲੇ ਦੇ ਪਲੇਅਰ ਸੀਗੇ। ਆਇਆ ਪ੍ਰੀਤਾ ਤੇ ਗਿਆ ਪ੍ਰੀਤਾ, ਜਿਹੜਾ ਕਿ ਕਬੱਡੀ ਦਾ ਕੈਪਟਨ ਸੀਗਾ, ਤੇ ਉਹ ਨਾਲ ਸਰਜੀਤ ਸੈਦੋਵਾਲੀਆ ਜਿਹੜਾ ਸਟਾਪਰ ਸੀਗਾ। ਉਦੋਂ ਫਿਰੋਜ਼ਪੁਰ ਜ਼ਿਲ੍ਹਾ ਹੁੰਦਾ ਸੀਗਾ ਤੇ ਅੱਜ ਕੱਲ੍ਹ ਮੋਗਾ ਵੀ ਹੈਗਾ। ਉਹਨਾਂ ਦਾ ਬਿੰਦਰ ਸੀ ਘੱਲ ਕਲਾਂ ਦਾ, ਉਹ ਪਲੇਅਰ ਸੀਗਾ। ਇਸ ਤਰ੍ਹਾਂ ਦੋ ਬੰਦੇ ਹੀ ਇਹ ਸੀਗੇ ਜਿਹੜੇ ਪਲੇਅਰ ਸੀਗੇ, ਇੱਕ ਦੇਵੀ ਦਿਆਲ ਤੇ ਉਹ ਜਿਹੜਾ ਸੀਗਾ ਲੁਧਿਆਣੇ ਨੂੰ ਬਿਲੋਂਗ ਕਰਦਾ ਸੀਗਾ, ਉਹਨਾਂ ਦੇ ਦਰਸ਼ਨ ਸੀਗਾ। ਇਹ ਦੋ ਪਲੇਅਰ ਜਿਹੜੇ ਸੀਗੇ ਲੁਧਿਆਣੇ ਸੀ, ਟੋਟਲ 8 ਹੋ ਗਏ। ਤੇ 7 ਪਲੇਅਰ ਜਿਹੜੇ ਸੀਗੇ ਉਸ ਵੇਲੇ ਜਲੰਧਰ ਜ਼ਿਲ੍ਹੇ ਨੂੰ ਬਿਲੋਂਗ ਕਰਦੇ ਸੀਗੇ। ਇੱਕ ਹਰਮਿੰਦਰ ਸਿੰਘ ਘੁੱਗਾ, ਹਰਬੰਸ ਸਿੰਘ ਚੱਠਾ ਢੰਡੋਵਾਲੀਆ ਤੇ ਜੱਸੀ ਇਹਦਾ ਸੀਗਾ ਉਹਦਾ ਨਾਂ ਜੀ ਮੈਨੂੰ ਰਸੂਲਪੁਰ ਜੱਗੀ, ਜਗੀਰ ਸੂਰਪੁਰ, ਗੁਰਪਾਲ ਸਿੰਘ ਪਾਲਾ, ਗੁਰਦਿਆਲ, ਮੋਹਣੀ ਜੌਲ ਤੇ ਭਜੀ ਖੁਰਦਪੁਰੀਆ। ਸੱਤ ਪਲੇਅਰ ਜਲੰਧਰ ਦੇ ਸੀਗੇ ਜਿਹੜੇ ਉਸ ਵੇਲੇ ਆਏ ਹੈਗੇ ਆ 74 ਟੀਮ। ਕਿਉਂਕਿ ਮੈਨੂੰ ਇਸ ਕਰਕੇ ਪਤਾ ਹੈਗਾ ਵੀ ਕਿਉਂਕਿ 1974 ਵਾਲੀ ਟੀਮ ਦੇ ਲਈ ਅਸੀਂ ਆਪਣੀ ਜਗਤ ਪੰਜਾਬੀ ਸਭਾ ਦੇ ਵੱਲੋਂ ਇੱਕ ਕਾਫੀ ਟੇਬਲ ਬੁੱਕ ਬਣਾ ਰਹੇ ਹੈਗੇ ਆ। ਉਹਦੇ ਵਿੱਚ ਦੋ ਕੋਚ ਸੀਗੇ, ਆਪਦੇ ਸਮੇਂ ਦਾ ਮਸ਼ਹੂਰ ਕੋਚ ਸਰ ਅਜੀਤ ਸਿੰਘ ਮਾਲੜੀ ਤੇ ਸਰਵਣ ਸਿੰਘ ਬੱਲ ਰਮੀਦੀ, ਇਹ ਦੋ ਕੋਚ ਸੀਗੇ। ਉਸ ਵੇਲੇ ਜਿਹੜੇ ਅਫੀਸ਼ੀਅਲ ਸੀਗੇ, ਸਰ ਬਲਵੀਰ ਸਿੰਘ ਜੀ ਹੁਣਾਂ ਨੇ, ਜਿਹੜੇ ਸਿਹਤ ਮੰਤਰੀ ਸੀਗੇ, ਉਹਨਾਂ ਦਾ ਬਹੁਤ ਵੱਡਾ ਹਿੱਸਾ ਸੀਗਾ, ਸਰਜੀਤ ਸਿੰਘ ਮਾਨਸਾਹੀਆ ਦਾ ਤੇ ਸੁਖਦੇਵ ਸਿੰਘ ਢੀਂਡਸਾ। ਇੱਕ ਹਰਮੰਦਰ ਸਿੰਘ ਭੁੱਲਰ ਸੀਗੇ, ਉਸ ਸੈਕਟਰੀ ਹੁੰਦੇ ਸੀ ਉਹ ਜਿਹੜੀ ਸਪੋਰਟਸ ਕਮੇਟੀ ਦੇ, ਉਹ ਜੋ ਬਹੁਤ ਸਾਰੇ ਬੰਦੇ ਨਹੀਂ ਰਹੇ। ਇਹਨਾਂ ਪਲੇਅਰਾਂ ਦੇ ਵਿੱਚੋਂ ਵੀ ਇਸ ਵੇਲੇ 8 ਬੰਦੇ, 8 ਪਲੇਅਰ ਜਿਹੜੇ ਹੈਗੇ ਆ ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ, ਇੰਡੀਆ ਵਿੱਚ ਰਹਿ ਰਹੇ ਹੈਗੇ ਆ ਤੇ 7 ਦੁਨੀਆ ਨੂੰ ਇਸ ਅਲਵਿਦਾ ਕਹਿ ਗਏ ਹੈਗੇ ਆ। ਸਭ ਤੋਂ ਵੱਡਾ ਪਲੇਅਰਾਂ 'ਚ ਹਰਮਿੰਦਰ ਘੁੱਗਾ ਸੀਗਾ, ਜਿਹੜਾ ਪਿਛਲੇ ਦਿਨੀ ਵੈਨਕੂਵਰ ਰਹਿੰਦੇ ਸੀਗੇ, ਉਹਨਾਂ ਦੀ ਇੱਕ ਡੈਥ ਹੋ ਚੁੱਕੀ ਹੈਗੀ ਆ। ਇਹ ਪਲੇਅਰ ਸੀਗੇ ਤੇ ਅਸੀਂ ਉਹਨਾਂ ਪਲੇਅਰਾਂ ਦੀਆਂ ਫੋਟੋਆਂ ਲਾ ਕੇ ਤੇ ਉਹ ਅਸੀਂ ਕਾਫੀ ਟੇਬਲ ਬੁੱਕ ਬਣਾ ਰਹੇ ਹੈਗੇ ਆ। ਅਸੀਂ ਚਾਹੁੰਦੇ ਆ ਵੀ ਜਿਹੜੇ ਕਈ ਬੰਦਿਆਂ ਨੂੰ ਨਾ ਜੀ, ਹੁਣ ਬੰਦੇ ਉਹ ਜੀਂਦੇ ਵੀ ਆ, ਖੇਡੇ ਵੀ ਸੀਗੇ ਮੈਚ, ਉਹਨਾਂ ਨੂੰ ਕਈਆਂ ਨੂੰ ਨਹੀਂ ਆਪ ਨਹੀਂ ਚੇਤੇ ਰਹਿੰਦਾ ਵੀ ਕਿੰਨੇ ਮੈਚ ਹੋਏ ਸੀਗੇ। ਅਸੀਂ ਇਹ ਚਾਹੁੰਦੇ ਹਾਂ ਇੱਕ ਵਧੀਆ ਜੀ ਸਹੀ ਰਿਪੋਰਟ ਛਪੇ, ਜਿਹੜੇ ਵੀ ਕਿਸੇ ਨੇ ਬੰਦੇ ਨੇ ਉਹ ਇੰਗਲੈਂਡ 'ਚ ਮੈਚ ਦੇਖੇ ਹੋਣ, ਇੰਡੀਆ 'ਚ ਮੈਚ ਦੇਖੇ ਹੋਣ, ਜੇ ਉਹ ਸਾਨੂੰ ਕਿਸੇ ਤਰ੍ਹਾਂ ਖਬਰ ਪਹੁੰਚਾ ਦੇਣ, ਵੱਧ ਤੋਂ ਵੱਧ 3 ਮਹੀਨਿਆਂ ਦੇ ਵਿੱਚ ਅਸੀਂ ਇੱਕ ਕਾਫੀ ਟੇਬਲ ਬੁੱਕ ਛਾਪ ਰਹੇ ਹੈਗੇ ਆ। ਮੇਰੀ ਅੱਜ ਵੀ ਤਾਰਾ ਸਿੰਘ ਨਾਲ ਗੱਲ ਹੋਈ ਸੀ, ਜਿਹੜੇ ਜਿਹੜੇ ਉਸ ਵੇਲੇ ਦੇ ਬਹੁਤ ਤਕੜੇ ਪਲੇਅਰ ਸੀਗੇ, ਉਹ ਅੱਜ ਕੱਲ੍ਹ ਇੰਗਲੈਂਡ ਰਹਿ ਰਹੇ ਹੈਗੇ, ਬਿਲਕੁਲ ਕਾਇਮ ਆ ਜੀ। ਉਹਨਾਂ ਦਾ 47 ਦਾ ਜਨਮ ਹੈਗਾ ਵਾ, ਉਹਨਾਂ ਨੂੰ ਸਾਰੇ ਮੈਚ ਆਪਣਾ ਯਾਦ ਹੈਗਾ। ਤਾਰਾ ਤਾਰਾ ਹੀ ਉਦੋਂ ਪੰਜਾਬ ਵਿੱਚ ਹੋਈ ਪਈ ਸੀਗੀ, ਉਹਨਾਂ ਨਾਲ ਗੱਲ ਹੋਈ ਹੈਗੀ ਆ। ਉਹਨਾਂ ਬਹੁਤ ਸਾਰੇ ਬੰਦਿਆਂ ਨੂੰ ਆਪਣੇ ਉਹ ਮੈਚਾਂ ਬਾਰੇ ਯਾਦ ਹੈ, ਪਰ ਕਈਆਂ ਨੂੰ ਯਾਦ ਭੁੱਲ ਵੀ ਚੁੱਕਾ ਹੈਗਾ। ਸਾਡਾ ਅੱਜ ਦਾ ਪਰਪਸ ਤੁਹਾਡੇ ਨਾਲ ਗੱਲ ਕਰਨ ਦਾ ਇਹੋ ਹੀ ਸੀਗਾ, ਅਸੀਂ ਉਸ ਕਬੱਡੀ ਟੀਮ ਬਾਰੇ, ਉਹਨਾਂ ਮੈਚਾਂ ਬਾਰੇ ਸਹੀ ਰਿਪੋਰਟ ਦੇ ਸਕੀਏ। ਸਾਡੇ ਅੱਜ ਤੱਕ ਗਿਆਨ ਦੇ ਮੁਤਾਬਕ ਜਿਹੜੀ ਪੰਜਾਬ ਤੋਂ ਟੀਮ ਆਈ ਆ, ਇੰਗਲੈਂਡ ਖੇਡੀ ਆ, 6 ਮੈਚ ਖੇਡੀ ਆ। ਦੋ ਮੈਚ ਉਹਨਾਂ ਚੋਂ ਇੰਗਲੈਂਡ ਦੀ ਟੀਮ ਨੇ ਜਿੱਤੇ ਆ ਤੇ ਚਾਰ ਮੈਚ ਪੰਜਾਬ ਦੀ ਟੀਮ ਨੇ ਜਿੱਤੇ ਆ। ਤੇ ਜਿਹੜੀ 73 ਦੇ ਵਿੱਚ ਇੰਗਲੈਂਡ ਦੀ ਟੀਮ ਉੱਥੇ ਗਈ ਸੀਗੀ ਤੇ ਸਾਡੇ ਗਿਆਨ ਦੇ ਮੁਤਾਬਕ ਤੇ 11 ਮੈਚ ਖੇਡੇ ਹੈਗੇ ਆ, ਉਹਨਾਂ ਚੋਂ ਪੂਰੇ ਨਹੀਂ ਪਤਾ ਲੱਗ ਰਿਹਾ ਵੀ ਕਿੰਨੇ ਪੰਜਾਬ ਜਿੱਤਿਆ ਤੇ ਕਿੰਨੇ ਇੰਗਲੈਂਡ ਜਿੱਤਿਆ। ਕਈ ਮੈਚ ਕਈ ਉਹ ਕਲੇਮ ਉਹ ਕਰਨ ਦੇ ਜੀ ਅਸੀਂ ਜਿੱਤ ਗਏ ਸੀਗੇ, ਪਰ ਲਿਖਿਆ ਵੀ ਕਈ ਥਾਂ ਗਲਤ ਆ, ਕਿਉਂਕਿ ਪਹਿਲੇ ਮੈਚ ਬਾਰੇ ਜਿਹੜਾ ਸੰਗਰੂਰ ਦੇ ਵਿੱਚ ਮੈਚ ਹੋਇਆ ਸੀਗਾ, ਉਹ 62 ਤੇ 60 ਨੰਬਰ ਸੀਗੇ। ਕਈ ਤਾਂ ਬੰਦੇ ਉਹ ਕਹਿੰਦੇ ਵੀ ਇੰਗਲੈਂਡ ਦੇ 62 ਸੀਗੇ ਤੇ ਪੰਜਾਬ ਦੇ 60 ਸੀਗੇ, ਉਹ ਹਰੇ ਹੈਗੇ ਆ। ਮੈਂ ਇੱਕ ਕਿਤਾਬ 'ਚ ਉਹ ਵੀ ਪੜ੍ਹਿਆ ਹੈਗਾ, ਸੋਹਣ ਸਿੰਘ ਚੀਮਾ 'ਚ, ਕਹਿੰਦਾ ਨਹੀਂ ਜੀ, 62 ਨੰਬਰ ਪੰਜਾਬ ਦੀ ਟੀਮ ਦੇ ਸੀਗੇ ਤੇ ਉਹ ਇੰਗਲੈਂਡ ਦੀ ਟੀਮ ਦੇ ਘੱਟ ਸੀਗੇ, ਪਰ ਉਹ ਗਲਤ ਸੀਗਾ। ਸਹੀ ਰਿਪੋਰਟ ਅੱਜ ਤੱਕ ਜਿਹੜੀ ਮਿਲੀ ਆ ਜੀ, 62 ਨੰਬਰ ਇੰਗਲੈਂਡ ਦੀ ਟੀਮ ਦੇ ਸੀਗੇ ਤੇ 60 ਨੰਬਰ ਪੰਜਾਬ ਦੀ ਸੀਗੇ। ਅਸੀਂ ਚਾਹੁੰਦੇ ਹਾਂ ਵੀ ਇੱਕ ਇਹ ਰਿਪੋਰਟ ਇਹੋ ਜਿਹੀ ਬਣੇ ਜੋ ਲਿਖਤੀ ਲਿਖਤੀ ਆ ਜਾਂਦਾ ਨਾ ਜੀ, ਉਹ ਇੱਕ ਰੈਕੋਰਡ ਬਣ ਜਾਂਦਾ ਹੈਗਾ, ਪਰਮਾਨੈਂਟ ਬਣ ਜਾਂਦਾ, ਲੋਕਾਂ ਤੱਕ ਸਹੀ ਰਿਪੋਰਟ ਪਹੁੰਚ ਸਕੇ। ਅਸੀਂ ਉਹ ਕਿਉਂਕਿ 74 ਵਾਲੀ ਟੀਮ, 73 ਵਾਲੀ ਟੀਮ ਨੇ ਹੀ ਇਹਨਾਂ ਨੂੰ ਅੰਤਰਰਾਸ਼ਟਰੀ ਮੈਚ ਬਣਾਇਆ ਹੈਗਾ ਵਾ। ਉਦੋਂ ਪਹਿਲਾਂ ਤੇ ਪਿੰਡਾਂ ਦੀ ਉਹ ਸਾਬਣਦਾਨੀ ਤੇ ਬਰੈਣਾ ਤੱਕ ਹੀ ਇਹ ਕੀਮਤ ਤੇ ਜਿਹੜੀ ਕਬੱਡੀ ਖੇਡੀ ਜਾਂਦੀ ਸੀਗੀ। ਸਭ ਤੋਂ ਸਸਤੀ ਖੇਡ ਆ।
ਜਿਹੜੀ ਕਿ ਤੁਸੀਂ ਇੱਕ ਕੱਛਾ ਤੇ ਲੰਗੋਟ ਨਾਲ ਹੀ ਖੇਡਦੇ ਆ, ਕੋਈ ਇਕਵਿਪਮੈਂਟ ਨਹੀਂ ਚਾਹੀਦਾ।
ਜੀ। ਜੀ।
ਭਾਰਤ ਦੇ ਵਿੱਚ ਕੱਚੀਆਂ ਗਰਾਊਂਡਾਂ 'ਚ ਖੇਡਦੇ ਰਹਿ ਗਏ ਆ, ਜਿਹੜੇ ਇੰਗਲੈਂਡ ਵਿੱਚ ਆਏ ਸੀ ਉਹ ਤਾਂ ਘਾਹ ਤੇ ਖੇਡਦੇ ਰਹਿ ਗਏ ਆ।
ਜੀ।
ਜਦੋਂ ਇੰਗਲੈਂਡ ਦੇ ਵਿੱਚ ਤੁਸੀਂ ਦੇਖਦੇ ਹੋ ਇਨਡੋਰ ਸਟੇਡੀਅਮ ਦੇ ਵਿੱਚ ਖੇਡਦੇ ਆ, ਉੱਥੇ ਗੱਦਿਆਂ ਦੇ ਉੱਪਰ ਵੀ ਲੋਕ ਖੇਡਦੇ ਆ।
ਜੀ। ਬਿਲਕੁਲ।
ਹੁਣ ਕਾਫੀ ਮਹਿੰਗੀ ਇਹ ਗੇਮ ਹੋ ਚੁੱਕੀ ਹੈਗੀ ਆ ਜੀ।
ਬਿਲਕੁਲ, ਬਹੁਤ ਵਧੀਆ ਤੁਸੀਂ ਜਿਹੜੀ ਜਾਣਕਾਰੀ ਹੈ ਸਾਂਝੀ ਕੀਤੀ ਹੈ। ਤੇ ਨਾਲ ਹੀ ਥਿਆਰਾ ਸਰ, ਮੈਂ ਜਾਣਨਾ ਚਾਹੂੰਗੀ ਕਿ ਕਬੱਡੀ ਦੀ ਜਦੋਂ ਟੀਮ ਬਣਾਈ ਜਾਂਦੀ ਹੈ ਤਾਂ ਉਹਦੇ ਵਿੱਚ ਕਿੰਨੀ ਕੁ ਮਿਹਨਤ ਲੱਗਦੀ ਹੈ ਤੇ ਪੈਸਾ ਕਿੰਨਾ ਕੁ ਲੱਗਦਾ ਹੈ?
ਪੈਸੇ ਬਾਰੇ ਤਾਂ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਜੀ ਕਿ ਹਾਫ ਮਿਲੀਅਨ ਡਾਲਰ ਚਾਹੀਦਾ।
ਜੀ ਜੀ।
ਤੇ ਮਿਹਨਤ ਇੱਦਾਂ ਵੀ ਅਸੀਂ ਇੰਡੀਆ ਤੋਂ, ਅਸੀਂ ਸਾਰੀਆਂ ਕਲੱਬਾਂ ਹੀ ਇੰਡੀਆ ਤੋਂ ਪਲੇਅਰ ਲਿਆਉਂਦੇ ਆ, ਪਾਕਿਸਤਾਨ ਤੋਂ ਪਲੇਅਰ ਲਿਆਉਂਦੇ ਆ, ਅਮਰੀਕਾ ਤੋਂ ਪਲੇਅਰ ਲਿਆਉਂਦੇ ਆ, ਇੰਗਲੈਂਡ ਤੋਂ ਪਲੇਅਰ ਲਿਆਉਂਦੇ ਆ।
ਜੀ।
ਤੇ ਜਿਹੜੇ ਜਿਹੜੇ ਟੌਪ ਦੇ ਪਲੇਅਰ ਇੰਡੀਆ ਦੇ ਵਿੱਚ ਖੇਡਦੇ ਹੁੰਦੇ ਆ, ਪੰਜਾਬ, ਹਰਿਆਣਾ, ਉਹ ਸਾਰੇ ਇੱਥੇ ਆਏ ਹੁੰਦੇ ਆ ਸਾਰੇ ਸਮਰ।
ਜੀ। ਜੀ।
ਤੇ ਬਹੁਤ ਪੈਸੇ ਦੀ ਲੋੜ ਆ। ਤੇ 1974 ਦੇ ਵਿੱਚ ਪਹਿਲੀ ਟੀਮ ਇੰਗਲੈਂਡ ਦੀ ਕੈਨੇਡਾ ਆ ਕੇ ਖੇਲੀ ਸੀ। ਉਹ ਬੇਵਿਊ ਤੇ ਡੌਨ ਵਾਲੀ ਦੇ ਖੂੰਜੇ ਤੇ ਨੀਵੇਂ ਥਾਂ ਮੈਚ ਹੋਇਆ ਸੀ, ਜਿਹੜਾ ਕਿ ਕਾਮਰੇਡਾਂ ਨੇ ਕਰਾਇਆ ਸੀ।
ਜੀ। ਓਕੇ।
ਉਹ ਪਹਿਲਾ ਮੈਚ ਸੀ ਜਦੋਂ ਕਿ ਇੰਗਲੈਂਡ ਦੀ ਟੀਮ ਕੈਨੇਡਾ ਆਈ ਖੇਲਣ ਦੇ ਵਿੱਚ। ਤੇ ਅਸੀਂ ਇੱਥੇ ਸੀਗੇ 1972 ਦੇ ਆਇਓ, ਅਸੀਂ ਉਹ ਸਾਰੇ ਮੈਚ ਦੇਖੇ ਸੀ।
ਓਕੇ। ਓਕੇ।
ਤੇ ਇਸ ਕਰਕੇ ਕਬੱਡੀ ਉਦੋਂ ਤੋਂ ਸ਼ੁਰੂ ਇੱਥੇ ਵੀ, ਪਰ ਹੁਣ ਬਹੁਤ ਟੌਪ ਤੇ ਆ ਜੀ, ਕਿਉਂਕਿ ਜਿੰਨੇ ਸਾਡੇ ਪ੍ਰਮੋਟਰ ਵੀਰ ਆ, ਇਹ ਬਹੁਤ ਮਿਹਨਤ ਕਰਦੇ ਆ ਤੇ ਮਿਹਨਤ ਨਾਲ ਹੀ ਸਾਰਾ ਕੰਮ ਚੱਲਦਾ ਜੀ।
ਜੀ। ਓਕੇ, ਪ੍ਰਮੋਟ ਕੌਣ ਤੇ ਕਿਵੇਂ ਕਰਦੇ ਆ? ਅੱਜ ਕੱਲ੍ਹ ਸੌਖਾ ਆ ਪ੍ਰਮੋਟ ਕਰਨਾ ਜਾਂ ਔਖਾ ਆ?
ਅੱਜ ਕੱਲ੍ਹ ਜਿੰਨੇ ਬਿਜ਼ਨਸਮੈਨ ਆ ਜੀ, ਸਾਰੇ ਆਪਣੀ ਪ੍ਰਮੋਸ਼ਨ ਲਈ ਮਨੀ ਡੋਨੇਟ ਕਰਦੇ ਆ। ਤੇ ਜਿੰਨੇ ਵੀ ਕਬੱਡੀ ਦੇ ਕਰਿੰਦੇ ਆ ਇੱਥੇ ਫੈਡਰੇਸ਼ਨ ਦੇ ਆ, ਜਿੰਨੇ ਕਲੱਬਾਂ ਬਣੀਆਂ ਆ, ਉਹ ਬਿਜ਼ਨਸਮੈਨਾਂ ਨੂੰ ਕੰਟੈਕਟ ਕਰਕੇ ਉਹਨਾਂ ਤੋਂ ਪੈਸੇ ਇਕੱਠੇ ਕਰਦੇ ਆ ਤੇ ਬਾਅਦ 'ਚ ਉਹ ਕਰਦੇ ਆ।
ਓਕੇ।
ਤੁਸੀਂ ਹੈਰਾਨ ਹੋਵੋਗੇ, ਇਸ ਸਾਲ ਵਰਲਡ ਕੱਪ 32ਵਾਂ ਕੈਨੇਡਾ 'ਚ ਹੋਇਆ ਜੀ, 32ਵਾਂ।
ਓਕੇ।
ਤੇ 2026 'ਚ ਸਾਡੇ ਕਲੱਬ ਦਾ ਵਰਲਡ ਕੱਪ ਆ, GTA kabaddi club.
ਓਕੇ। Okay.
ਸੋ ਇਸ ਕਰਕੇ ਇਹ ਬਹੁਤ ਵੱਡਾ ਖਰਚਾ ਤੇ ਸਾਰੇ ਹੀ ਜਿੰਨੇ ਬਿਜ਼ਨਸਮੈਨ ਆ, ਅਸੀਂ ਉਹਨਾਂ ਦੇ ਬੜੇ ਆਭਾਰੀ ਆ ਕਿ ਜਿਹੜੇ ਹਮੇਸ਼ਾ ਹੈਲਪ ਕਰਦੇ ਆ।
ਜੀ।
ਹਰ ਬੰਦੇ ਕਿਸੇ ਨਾ ਕਿਸੇ ਪਾਸੇ ਕਿਸੇ ਕਲੱਬ ਨਾਲ ਜੁੜੇ ਹੋ, ਜਿੰਨੇ ਵੀ ਆਪਣੀ ਪੰਜਾਬੀ ਕਮਿਊਨਿਟੀ ਆ।
ਜੀ।
ਇਕੱਲੇ ਇੱਥੇ ਨਹੀਂ ਹੁੰਦੇ ਜੀ, ਵੈਨਕੂਵਰ, ਕੈਲਗਰੀ, ਐਡਮਿੰਟਨ, ਸਾਰੇ ਸ਼ਹਿਰਾਂ 'ਚ ਇੱਥੇ ਮੈਚ ਹੁੰਦੇ ਆ।
ਓਕੇ। ਓਕੇ। ਮੈਂ ਅਗਲਾ ਸਵਾਲ ਇਹੀ ਪੁੱਛਣ ਲੱਗੀ ਸੀ ਕਿ ਸਿਰਫ ਬਰੈਂਪਟਨ ਦੇ ਵਿੱਚ ਹੀ ਇੰਨਾ ਕਰੇਜ਼ ਆ ਜਾਂ ਹੋਰ ਵੀ ਪ੍ਰੋਵਿੰਸਿਸ ਦੇ ਵਿੱਚ ਹੈ ਤੁਹਾਡਾ?
ਨੋ, ਪਿਛਲੇ ਕਈ 2, 3, 4 ਸਾਲ ਤੋਂ ਵਿੰਡਸਰ ਵਿੱਚ ਹੋ ਰਿਹਾ ਹੈ ਜੀ।
ਓਕੇ।
ਇਸ ਸਾਲ ਕਬੱਡੀ ਦੇ ਟੂਰਨਾਮੈਂਟ ਮੌਂਟਰੀਅਲ ਹੋਏ ਆ।
ਓਕੇ।
ਤੇ 1991 92 ਦੇ ਵਿੱਚ ਇੱਕ ਵਾਰ ਅਸੀਂ ਵੀ ਇੱਥੋਂ ਆਪਣੀ ਟੀਮ ਲੈ ਕੇ ਮੌਂਟਰੀਅਲ ਮੈਚ ਕਰਾਏ ਸੀ।
ਓਕੇ।
ਤੇ ਉਹਨਾਂ ਸੁਰਿੰਦਰ ਸਿੰਘ ਬੈਂਸ ਹੁੰਦੇ ਸੀ ਉੱਥੇ, ਉਹਨਾਂ ਨੇ ਸਾਡੀ ਕਾਫੀ ਹੈਲਪ ਕੀਤੀ ਸੀ। ਤੇ ਕਬੱਡੀ ਤਾਂ ਬਹੁਤ ਪ੍ਰਚਲਿਤ ਆ ਜੀ।
ਜੀ।
ਤੇ ਜਿੰਨੇ ਵੀ ਆਪਣੇ ਵਧੀਆ ਵਧੀਆ ਪਲੇਅਰ ਆ, ਸਾਰੇ ਇੱਥੇ ਆਉਂਦੇ ਆ ਤੇ ਵਧੀਆ ਪ੍ਰਦਰਸ਼ਨ ਦਿੰਦੇ ਆ।
ਜੀ।
ਤੇ ਬਾਕੀ ਸਭ ਕੁਝ ਠੀਕ ਆ ਜੀ, ਤੁਸੀਂ ਆਪਾਂ ਬਹਿ ਬਹਿ ਕਰੀ ਜਾਂਦੇ ਇੱਥੇ।
ਜੀ। ਤੇ ਚੱਠਾ ਸਰ, ਨਾਲ ਹੀ ਜਾਣ ਤੋਂ ਪਹਿਲਾਂ ਦਰਸ਼ਕਾਂ ਨੂੰ ਕੋਈ ਹੋਰ ਜਾਣਕਾਰੀ ਦੇਣੀ ਚਾਹੁੰਦੇ ਹੋ?
ਹਾਂ, ਇੱਕ ਕੰਮ ਮੈਂ ਤੁਹਾਡੇ ਸਾਂਝੀ ਕਰਨਾ ਚਾਹੁੰਦਾ ਹੈਗਾ ਅਸੀਂ ਛਾਪ ਤਾਂ ਰਹੇ ਕਾਫੀ ਟੇਬਲ ਬੁੱਕ 1974 ਵਾਲੀ ਟੀਮਾਂ ਦੀ, ਜਿਹੜੇ ਟੀਮ ਚ ਆਏ ਸੀ 15 ਬੰਦੇ ਆਏ ਸੀ ਖਿਡਾਰੀ ਖੇਡੇ।
ਜੀ ਜੀ।
ਉਸ ਤੋਂ ਬਿਨਾਂ ਉਹਨਾਂ ਦੇ ਵਿੱਚ ਅਸੀਂ ਜਿਹੜੇ ਪੁਰਾਣੇ ਤਕੜੇ ਖਿਡਾਰੀ ਰਹੇ ਹੈਗੇ ਨਾ ਜੀ, ਉਹਨਾਂ ਦੇ ਇੱਕ ਇੱਕ ਫੋਟੋ ਜ਼ਰੂਰ ਲਾਉਣੀ ਚਾਹੁੰਦੇ ਆ। ਜਿਵੇਂ ਤੋਖੀ ਐਟਮ ਬੰਬ ਤੇ ਤੋਖੀ ਟਾਈਗਰ ਸਾਡੇ ਦਿਮਾਗ ਵਿੱਚ ਸਾਨੂੰ ਆ ਚੁੱਕੇ ਹੈਗੇ ਆ। ਹਰਜੀਤ ਬਾਜਾਖਾਨਾ ਹੋ ਗਿਆ, ਸੰਦੀਪ ਲੱਲੀਆਂ ਹੋ ਗਿਆ, ਜਿਹੜੇ ਹੁਣ ਵੀ ਤਕੜੇ ਮੁੰਡੇ ਪੁਰਾਣੇ ਖੇਡੇ ਆ ਤੇ ਹੁਣ ਵੀ ਹੈ ਵਾਲੇ ਅੰਬਾ ਸੁਰ ਸਿੰਘ ਵਾਲਾ, ਉਹਦੀ ਮੈਂ ਗੇਮ ਦੇਖੀ ਆ, ਮੈਨੂੰ ਸਭ ਤੋਂ ਵਧੀਆ ਲੱਗਾ। ਇਸ ਕਰਕੇ ਜੇ ਕਿਸੇ ਕੋਲ ਕੋਈ ਨਵਾਂ ਬੰਦਾ ਵੀ ਕੋਈ ਹੋਵੇ ਜਿਹੜਾ ਸਾਨੂੰ ਨਹੀਂ ਪਤਾ, ਨਵਾਂ ਬੰਦਾ ਕੀ ਬੰਦੇ ਤਾਂ ਪੁਰਾਣੇ ਹੀ ਖੇਡੇ ਹੈਗੇ ਆ, ਕਿਉਂਕਿ ਕਬੱਡੀ ਦੀ ਖੇਡ ਹੀ ਉਹ ਆ ਜਿਹੜਾ ਕੋਈ ਬੰਦਾ ਮਨੋਰੰਜਨ ਲਈ ਖੇਡ ਨਹੀਂ ਸਕਦਾ। ਸਾਰੇ ਹੀ ਪੰਜਾਬੀ ਇਹਨੂੰ ਮਨੋਰੰਜਨ ਲਈ ਦੇਖ ਤਾਂ ਸਕਦੇ ਹੈਗੇ ਆ, ਪਰ ਮਨੋਰੰਜਨ ਲਈ ਖੇਡੀ ਨਹੀਂ ਜਾ ਸਕਦੀ, ਕਿਉਂਕਿ ਇਹ ਮੈਨੂੰ ਖੇਡੀ ਮੈਨੂੰ ਪਤਾ, ਜਦੋਂ ਬੰਦਾ ਨਵਾਂ ਉੱਠਦਾ ਵਾ ਨਾ ਜੀ, ਉਹ ਪੁਰਾਣੇ ਬੰਦਿਆਂ ਨੂੰ ਸਮਝੋ ਕੁੱਟ ਕੇ ਜਾਂ ਤਕੜਾ ਖੇਡ ਕੇ ਉਹਨਾਂ ਨੂੰ ਬੰਦ ਕਰਾਉਂਦਾ ਕਬੱਡੀ ਤੇ ਤਾਂ ਤਕੜਾ ਹੁੰਦਾ ਹੈਗਾ। ਪਰ ਕੁਛ ਚਿਰ ਬਾਅਦ ਉਹਨੂੰ ਹੋਰ ਜਿਹੜੇ ਨਵੇਂ ਬੰਦੇ ਉੱਠ ਖੜਦੇ ਹੈਗੇ ਆ, ਉਹਨੂੰ ਕੁੱਟ ਕੇ ਹਟਾ ਵੀ ਦਿੰਦੇ ਹੈਗੇ ਆ। ਇਸ ਕਰਕੇ ਇਹਨੂੰ ਸ਼ੌਂਕ ਨਾਲ ਜਿਹੜੀ ਸਹੀ ਮਨੋਰੰਜਨ ਦੇ ਲਈ ਖੇਡੀ ਨਹੀਂ ਜਾਂਦੀ, ਸਿਰਫ ਦੇਖੀ ਜਾ ਸਕਦੀ ਹੈ।
ਦੇਖੀ ਜਾ ਸਕਦੀ ਹੈ, ਬਿਲਕੁਲ। ਤੇ ਸਰ, ਤੁਸੀਂ ਜਿਵੇਂ ਕਿਹਾ ਕਿ ਤੁਹਾਨੂੰ ਦੱਸ ਸਕਦੇ ਨੇ, ਜੇਕਰ ਦਰਸ਼ਕਾਂ ਕੋਲ ਕੋਈ ਹੋਰ ਜਾਣਕਾਰੀ ਹੈਗੀ ਹੈ ਤਾਂ ਕਿੱਥੇ ਦੱਸ ਸਕਦੇ ਨੇ, ਕੋਈ ਕੰਟੈਕਟ ਜਾਂ ਈਮੇਲ ਆਈਡੀ?
ਇਹਦੇ jagatpunjabisabha@gmail.com, ਉਹ ਤੇ ਹਰੇਕ ਬੰਦਾ ਕੋਈ ਈਮੇਲ ਕਰਕੇ ਭੇਜ ਦੇਵੇ, ਹਮਦਰਦ ਤੇ ਸਰ ਅਮਰ ਸਿੰਘ ਜੀ ਭੁੱਲਰ ਕੋਲ ਭੇਜ ਦੇਵੇ। ਮੇਰੇ ਟੈਲੀਫੋਨ ਦਾ ਨੰਬਰ WhatsApp ਹੈਗਾ 6474031299। ਇਹ ਤੇ WhatsApp ਤੇ ਕਰਕੇ ਭੇਜ ਦਿਓ, ਕਿਉਂਕਿ 3 ਮਹੀਨਿਆਂ ਦੇ ਵਿੱਚ ਇਹ ਅਸੀਂ ਇਹ ਜਿਹੜੀ ਕਾਫੀ ਟੇਬਲ ਬੁੱਕ ਹੈਗੀ ਆ ਛਪ ਜਾਣੀ ਹੈਗੀ ਆ, ਤੇ ਉਮੀਦ ਹੈਗੀ ਆ ਅਗਲੇ ਸਾਲ ਦੇ ਵਿੱਚ ਇੰਗਲੈਂਡ ਦੇ ਵਿੱਚ ਕਿਸੇ ਤੇ ਥਾਂ ਜਾ ਕੇ ਅਸੀਂ ਇਹਨੂੰ ਰਿਲੀਜ਼ ਵੀ ਕਰਨਾ ਹੈਗਾ, ਕਿਉਂਕਿ ਪਲੇਅਰ ਉੱਥੇ ਇਸ ਵੇਲੇ ਹੈਗੇ ਵੀ ਆ ਜਿਹੜੇ 1974 ਵਾਲੀ ਗੇਮ ਖੇਡੇ ਆ, ਉੱਥੇ ਹੈਗੇ ਵੀ ਆ, ਉਹ ਚਾਹੁੰਦੇ ਵੀ ਆ ਵੀ ਉੱਥੇ ਉਸ ਥਾਂ ਤੇ ਰਿਲੀਜ਼ ਕਰੀਏ ਅਸੀਂ ਤੇ ਸਾਰੇ ਉਹ ਪਲੇਅਰਾਂ ਨੂੰ ਇਕੱਠੇ ਕਰੀਏ ਇੱਕ ਵਾਰੀ। ਇਹ ਸਾਡਾ ਸੁਪਨਾ ਵੀ ਆ, ਮੇਰੇ ਖਿਆਲ ਅਸੀਂ ਸਾਕਾਰ ਵੀ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਇਹਨੂੰ।
ਬਿਲਕੁਲ, ਬਹੁਤ ਸੋਹਣੀ ਗੱਲ ਕਹੀ। ਤੇ ਸਰ, ਤੁਸੀਂ ਜਾਣ ਤੋਂ ਪਹਿਲਾਂ ਕੁਝ ਕਹਿਣਾ ਚਾਹੋਗੇ?
ਮੈਂ ਤਾਂ ਇਹੋ ਕਹਿਣਾ ਚਾਹੁੰਦਾ ਜੀ ਵੀ ਜਿੰਨੇ ਵੀ ਸਾਡੇ ਦਰਸ਼ਕ ਵੀਰ ਕਹਿ ਲਓ ਕਬੱਡੀ ਦੇ ਟੀਵੀ ਦੇਖਦੇ ਆ, ਉਹ ਜਿਹੜੀ ਵੀ ਇਨਪੁਟ ਦੇ ਸਕਦੇ ਹੋਣ, ਕਿਸੇ ਵੀ ਪਲੇਅਰ ਦਾ ਨਾਮ ਨਹੀਂ ਦੇਣਾ ਹੋਵੇ, ਜੋ ਵੀ ਕੁਛ ਚਾਹਣ ਇਸ ਕਬੱਡੀ ਜਗਤ ਵਿੱਚ ਸੇਵਾ ਕਰਨੀ, ਅਸੀਂ ਉਹਨਾਂ ਦੇ ਧੰਨਵਾਦੀ ਹੋਵਾਂਗੇ। ਤਾਂ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਪੁਰਾਣੇ ਪਲੇਅਰ ਸੀਗੇ ਜਾਂ ਹੁਣ ਦੇ, ਜਿੱਦਾਂ ਲੱਖਾ ਗਾਜੀਪੁਰ ਵਾਲਾ ਸੀ, ਤੀਰਥ ਗਾਖਲ ਸੀ, ਜੀਤਾ ਮੌੜ ਸੀ, ਇਹ ਸਾਰੇ ਪਲੇਅਰਾਂ ਨੂੰ ਅਸੀਂ ਇਕੱਠੇ ਕਰਕੇ ਫੋਟੋ ਲਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀ ਜੇ ਸਾਡੇ ਕੋਲ ਕੋਈ ਮਿਸ ਹੋ ਜਾਵੇ ਤਾਂ ਸਹੀ ਬੇਨਤੀ ਕਰਦੇ ਹਾਂ ਕਿ ਜਿੱਦਾਂ ਸਰਦਾਰ ਅਜਾਇਬ ਸਿੰਘ ਦੱਸਿਆ ਵੀ ਉਹਨਾਂ ਦਾ ਫੋਨ ਨੰਬਰ, ਈਮੇਲ, ਹਮਦਰਦ ਟੀਵੀ ਭੇਜ ਦੇਣ ਤਾਂ ਕਿ ਅਸੀਂ ਸਾਰਾ ਕੁਝ ਪ੍ਰੋਪਰਲੀ ਛਾਪ ਸਕੀਏ।
ਬਿਲਕੁਲ, ਤੇ ਇਹਦੇ ਨਾਲ ਹੀ ਬਹੁਤ ਬਹੁਤ ਧੰਨਵਾਦ, ਤੁਸੀਂ ਸਟੂਡੀਓ ਚ ਆਏ ਤੇ ਇੰਨੀ ਸੋਹਣੀ ਗੱਲਬਾਤ ਕੀਤੀ। Thank you so much.
Thank you ਜੀ।
ਸਤਿ ਸ਼੍ਰੀ ਅਕਾਲ, ਤੁਹਾਡਾ ਧੰਨਵਾਦ ਜੀ।
ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ ਖਾਸ ਮੁਲਾਕਾਤ, ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕੀਤੀ ਗਈ ਹੈ ਕਬੱਡੀ ਦੀ ਖੇਡ ਨੂੰ ਲੈ ਕੇ, ਤੇ ਕਾਫੀ ਵਿਦ ਟੇਬਲ ਕੁਛ ਹੀ ਮਹੀਨਿਆਂ ਦੇ ਵਿੱਚ ਜੋ ਹੈ ਰਿਲੀਜ਼ ਹੋ ਜਾਵੇਗੀ। ਤੇ ਤੁਸੀਂ ਵੀ ਜੇਕਰ ਕੋਈ ਇਨਫੋਰਮੇਸ਼ਨ ਦੇਣੀ ਚਾਹੁੰਦੇ ਹੋ ਤਾਂ ਜ਼ਰੂਰ ਕੰਟੈਕਟ ਕਰ ਸਕਦੇ ਹੋ ਦਿੱਤੇ ਗਏ ਨੰਬਰ ਤੇ, ਜਾਂ ਫਿਰ ਈਮੇਲ ਆਈਡੀ ਤੇ ਵੀ ਭੇਜ ਸਕਦੇ ਹੋ, ਜਾਂ ਫਿਰ ਅਦਾਰਾ ਹਮਦਰਦ ਦੇ ਨਾਲ ਵੀ ਤੁਸੀਂ ਸੰਪਰਕ ਕਰ ਸਕਦੇ ਹੋ। ਫਿਲਹਾਲ ਸਾਡੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।
I feel anyone that comes to Canada, the one thing they'll always do is Niagara Falls. For me, family trips are about being together, sitting face to face and talking. These are the things you remember. I think we made a new memory today.